ਸ੍ਰੀ ਸਰਤਾਜ ਸਿੰਘ ਚਹਿਲ ਐਸਐਸਪੀ ਸਾਹਿਬ ਸੰਗਰੂਰ ਜੀ ਦੀ ਹਦਾਇਤ ਮੁਤਾਬਕ ਚਾਈਨਾ ਡੋਰ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਤੇ ਜਿਸ ਦੇ ਸੰਬੰਧ ਵਿੱਚ ਸਾਨੂੰ ਉਸ ਟਾਈਮ ਵੱਡੀ ਸਫਲਤਾ ਮਿਲੀ, ਜਦੋਂ ਇੱਕ ਵਿਅਕਤੀ ਬਾਰੇ ਇਤਲਾਹ ਮਿਲੀ ਕਿ ਇਹ ਚਾਈਨਾ ਡੋਰ ਮੰਗਵਾ ਕੇ ਅੱਗੇ ਵੇਚਣ ਦੀ ਤਾਕ ਵਿੱਚ ਹੈ। ਉਹਨੂੰ ਗ੍ਰਿਫਤਾਰ ਕੀਤਾ ਗਿਆ, ਜੋ ਮੁਕੇਸ਼ ਵਾਲੀਆ ਏਲੀਅਸ ਬਾਵਾ, ਪੁੱਤਰ ਗੁਰਪ੍ਰਸਾਦ ਸਿੰਘ ਵਾਲੀਆ, ਵਾਸੀ ਮੈਗਜ਼ੀਨ ਮਹੱਲਾ ਸੰਗਰੂਰ ਦਾ ਰਹਿਣ ਵਾਲਾ ਹੈ। ਇਹ ਖੁਰਾਣਾ ਗਾਰਮੈਂਟਸ ਦੇ ਕੰਮ ਕਰਦਾ ਹੈ ਤੇ ਇਹਨੇ ਜਿਹੜੀ ਡੋਰ ਹੈ ਇਹ ਲੁਧਿਆਣੇ ਤੋਂ ਮੰਗਵਾਈ ਸੀ। ਜਿੱਥੋਂ ਇਹਨੇ ਡੋਰ ਮੰਗਵਾਈ ਸੀ, ਉਸ ਨੰਬਰ ਦਾ ਅਸੀਂ ਸਾਰਾ ਵੇਰਵਾ ਦੇ ਕੇ ਉਹ ਸਾਡੇ ਡੀਐਸਪੀ ਸਰ ਸੁਖਦੇਵ ਸਿੰਘ ਰਾਹੀਂ ਉਹ ਲੁਧਿਆਣਾ ਪੁਲਿਸ ਨੂੰ ਅਸੀਂ ਇਨਫਾਰਮ ਕਰ ਦਿੱਤਾ ਹੈ ਤੇ ਇਹਦੇ ਖਿਲਾਫ ਮੁਕੱਦਮਾ ਨੰਬਰ 3 ਮਿਤੀ 3/1/26 ਅੰਡਰ ਸੈਕਸ਼ਨ 223 BNS ਥਾਣਾ ਸਿਟੀ ਸੰਗਰੂਰ ਦਰਜ ਕਰ ਦਿੱਤਾ ਹੈ ਤੇ ਮੁੱਢਲੀ ਪੁੱਛਗਿੱਛ 'ਤੇ ਇਹਦਾ ਪਹਿਲੀ ਵਾਰ ਹੀ ਲੈ ਕੇ ਆਉਣਾ ਮਾਲੂਮ ਹੋਇਆ ਹੈ ਤੇ ਬਾਕੀ ਮੁਕੱਦਮੇ ਵਿੱਚ ਇਹਦੀ ਜ਼ਮਾਨਤ ਲੈ ਕੇ ਅਸੀਂ ਇਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਕੀਤਾ ਗਿਆ ਹੈ। ਜੋ ਵੀ ਵਿਅਕਤੀ ਕੋਈ ਇਸ ਤਰ੍ਹਾਂ ਦੀ ਡੋਰ ਵੇਚੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ, ਕਿਉਂਕਿ ਲੋਕਾਂ ਨਾਲ ਕਾਫੀ ਹਾਦਸੇ ਵਾਪਰਦੇ ਨੇ। ਸਾਡਾ ਇਸ ਪ੍ਰਤੀ ਕਾਫੀ ਮੰਨ ਲਓ ਨਿਗਰਾਨੀ ਕੀਤੀ ਜਾ ਰਹੀ ਹੈ। ਜਦੋਂ ਵੀ ਕੋਈ ਬੰਦਾ ਕੋਈ ਗਲਤ ਕੰਮ ਕਰੂਗਾ, ਸਖਤ ਸਜ਼ਾ ਦਿੱਤੀ ਜਾਊ।
ਸਰ, ਬਸੰਤ ਦਾ ਤਿਉਹਾਰ ਲਵੇ ਆ ਰਿਹਾ, ਕੀ ਤੁਹਾਡੇ ਵੱਲੋਂ ਬਾਜ਼ਾਰਾਂ ਦੇ ਵਿੱਚ ਜਾਂ ਜਿਹੜੇ ਲੋਕ ਕੋਠੇ ਤੇ ਪਤੰਗ ਚੜ੍ਹਾਏ, ਉੱਥੇ ਰੇਡ ਕੀਤੀ ਜਾਊਗੀ?